ਸੂਜੀ ਦੀ ਬਰਫੀ। ਇਸ ਦੇ ਲਈ ਆਪਾਂ ਨੂੰ ਚਾਹੀਦੀ ਹੈ ਜੀ ਸੂਜੀ ਤੇ ਨਾਰੀਅਲ ਦਾ ਬਰੂਦਾ ਤੇ ਖੰਡ। ਇਹ ਆਪਾਂ ਕੌਲੀ ਮਿਣ ਲਈ ਸੀਗੀ ਤੇ ਚੀਨੀ ਥੋੜ੍ਹੀ ਜਿਹੀ ਮੈਂ ਘੱਟ ਰੱਖੀ ਆ ਤੇ ਇੱਕੋ ਜਿਹਾ ਸਾਰਾ ਸਮਾਨ ਆ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਇਹਦੇ ਵਿੱਚ ਆਪਾਂ ਜੀ ਇਲਾਇਚੀਆਂ ਵੀ ਤਿੰਨ ਦੇ ਦਾਣੇ ਕੱਢ ਕੇ ਇਕੱਲੇ ਦਾਣੇ ਦਾਣੇ ਪਾਵਾਂਗੇ, ਕਿਉਂਕਿ ਇਹਨਾਂ ਦਾ ਫਲੇਵਰ ਵਧੀਆ ਆਊਗਾ। ਆਹ ਦੁੱਧ ਪਾਵਾਂਗੇ ਇਹਦੇ ਵਿੱਚ ਕੜਾਹੀ ਵਿੱਚ। ਫਿਰ ਆਪਾਂ ਜੀ ਜਿਹੜਾ ਮਿਕਸਰ ਸੂਜੀ ਤੇ ਚੀਨੀ ਤੇ ਨਾਰੀਅਲ ਦਾ ਬਰੂਦਾ ਤੇ ਇਲਾਇਚੀਆਂ, ਇਹਨਾਂ ਨੂੰ ਆਪਾਂ ਪੀਸ ਕੇ ਇਹਦੇ ਵਿੱਚ ਪਾਵਾਂਗੇ ਜੀ ਦੁੱਧ ਦੇ। ਹੁਣ ਆਪਾਂ ਜੀ ਆਹ ਪੀਸ ਲਿਆ ਸੀ ਸੂਜੀ ਤੇ ਨਾਰੀਅਲ ਦਾ ਬੁਰਾਦਾ ਤੇ ਚੀਨੀ, ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਪਾਵਾਂਗੇ। ਹੁਣ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ ਜੀ ਜਦੋਂ ਤੱਕ ਇਹ ਖੋਏ ਵਰਗਾ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਵੀ ਗੰਢ ਨਹੀਂ ਪਈ ਇਹਦੇ ਵਿੱਚ। ਇਹ ਜਿੰਨਾ ਚਿਰ ਪੂਰਾ ਸੰਘਣਾ ਨਹੀਂ ਹੁੰਦਾ, ਓਨਾ ਟਾਈਮ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਹੀ ਰਹਾਂਗੇ। ਆਹ ਦੇਖੋ ਜੀ, ਦੁੱਧ ਹੋ ਗਿਆ ਸੰਘਣਾ ਪੂਰਾ ਜ਼ਿਆਦਾ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਕਾੜਾਂਗੇ ਤੇ ਨਾਲੇ ਇਹ ਇੱਕ ਮੀਡੀਅਮ ਤੇ ਪਕਾਉਣਾ ਗਾ ਗੈਸ ਰੱਖ ਕੇ। ਨਿੱਕੇ ਨਿੱਕੇ ਆਪ ਤੁਸੀਂ ਦੇਖ ਸਕਦੇ ਹੋਗੇ ਜਿਹੜੇ ਬੁਲਬੁਲੇ ਜਿਹੇ ਹੁੰਦੇ ਜੇ, ਉਹ ਬਣਨ ਲੱਗ ਗਏ। 10 ਕੁ ਮਿੰਟ ਹੋਰ ਲੱਗਣਗੇ ਇਹਨਾਂ ਨੂੰ ਪੱਕਣ ਤੇ। ਆਹ ਦੇਖੋ ਜੀ, ਆਪਣਾ ਖੋਆ ਹੋ ਗਿਆ ਤਿਆਰ ਸੂਜੀ ਦਾ। ਤੇ ਹੁਣ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਘਿਓ ਪਾਵਾਂਗੇ ਤਾਂ ਕਿ ਕੜਾਹੀ ਦੇ ਵਿੱਚ ਨਾ ਲੱਗੇ, ਕੜਾਹੀ ਨੂੰ ਜਮਾ ਇਹ ਛੱਡ ਦੇ। ਦੇਖੋ ਜੀ, ਆਪਣੀ ਬਰਫੀ ਦਾ ਜਿਹੜਾ ਖੋਆ ਸੀ ਉਹ ਤਿਆਰ ਹੋ ਗਿਆ। ਵਧੀਆ ਆਟਾ ਗੁੱਝੀ ਜਾਂਦਾ। ਖੋਆ ਸੀਗਾ ਸੂਜੀ ਦਾ ਜਿਹੜਾ, ਉਹ ਤਿਆਰ ਹੋ ਗਿਆ। ਤੇ ਇਹਦੇ ਵਿੱਚ ਦੇਸੀ ਘਿਓ ਪਾਇਆ ਸੀ। ਜਿਹੜਾ ਵੀ ਤੁਹਾਡੇ ਘਰ ਹੈ ਦੇਸੀ ਜਾਂ ਕੋਈ ਡਾਲਡਾ ਰਿਫਾਈਂਡ, ਤੁਸੀਂ ਉਹ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਜਮਾ ਦਿਆਂਗੇ ਜੀ, ਤਾਂ ਕਿ ਆਪਣੀ ਬਰਫੀ ਜੀ। ਜਿਹੜਾ ਦੁੱਧ ਦਾ ਤੇ ਖੋਆ ਦਾ ਸੂਜੀ ਦਾ ਖੋਆ ਸੀ, ਉਹ ਆਪਾਂ ਪਲੇਟ ਦੇ ਵਿੱਚ ਹੁਣ ਕੱਢ ਦਿੱਤਾ। ਹੁਣ ਆਪਾਂ ਡਰਾਈ ਫਰੂਟ ਲਗਾਵਾਂਗੇ, ਜਿਹੜਾ ਵੀ ਘਰੇ ਆ ਆਪਾਂ ਲਗਾ ਦਿਆਂਗੇ। ਫਿਰ ਜਦੋਂ ਇਹ ਠੰਡਾ ਹੋ ਗਿਆ ਜੀ, ਫਰਿੱਜ ਦੇ ਵਿੱਚ ਨਹੀਂ ਠੰਡਾ ਕਰਨ ਤੇ ਆਪਾਂ ਇਹ ਜਮਾਉਂਦੇ ਇਹਨੂੰ ਸਿਰਫ ਪੱਖੇ ਦੇ ਹੇਠਾਂ ਰੱਖ ਕੇ ਹੀ ਜਮਾਵਾਂਗੇ। ਫਿਰ ਤੁਹਾਨੂੰ ਕੱਟ ਕੇ ਪੀਸ ਦਿਖਾਵਾਂਗੇ ਜੀ ਇਹਦੇ।
ਆਹ ਦੇਖੋ ਜੀ, ਸਾਡੀ ਬਰਫੀ ਹੋ ਗਈ ਤਿਆਰ। ਹੁਣ ਆਪਾਂ ਇਹਦੇ ਪੀਸ ਕਰਾਂਗੇ, ਚਾਹੇ ਵੱਡੇ ਕਰ ਲਓ, ਚਾਹੇ ਆਪਣੇ ਹਿਸਾਬ ਨਾਲ ਜਿੰਨੇ ਵੀ ਲੋੜ ਆ ਉਹੋ ਜਿਹੇ ਪੀਸ ਕਰ ਲਓ। ਤੁਹਾਨੂੰ ਕੱਢ ਕੇ ਵੀ ਦਿਖਾਉਂਦੇ ਆ ਜੀ ਇੱਕ ਪੀਸ। ਦੇਖੋ ਜੀ, ਦੇਖ ਸਕਦੇ ਹੋ ਬਰਫੀ ਆਪਣੀ ਤਿਆਰ ਹੋ ਗਈ। ਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।